ਪਹਿਲਾਂ ਵਾਲਾ ਮਾਲ ਪੱਤਾ ਆ ਪਿਆ ਆਪਣਾ ਕਰਿਆ ਵਾ ਤੇ ਅੱਜ ਆਪਾਂ ਨਵਾਂ ਕਰਾਂਗੇ। ਪਹਿਲਾਂ galileo way ਕਰੀ ਵੀ ਆ ਤੇ ਇਹਦੇ ਚ ਕਸਟੋਡੀ ਵਾਲਾ ਵੀ ਕਰਿਆ ਵਾ ਤੇ ਐਮੀ ਸਟਾਰ ਟੌਪ ਵਾਲਾ ਵੀ ਕਰਿਆ ਵਾ ਤੇ ਨਾਲ ਆਪਾਂ ਮਸ਼ੀਨ ਵਾਲਾ ਵੀ ਪਿਆ ਸੰਦ ਭਾਂਡਾ। ਤੇ ਆਜੋ। ਹਾਂਜੀ ਮੇਰਾ ਵੀਰ, ਇੱਕ ਤਜਰਬਾ ਇਸ ਵਾਰ ਆਪਾਂ ਹੋਰ ਕਰਨਾ। ਛੇ ਕਿੱਲਿਆਂ ਤੇ ਆਪਾਂ ਕਰਾਂਗੇ ਹੁਣ galileo way ਹੋਰ, ਤੇ ਆਪਾਂ ਢਾਈ ਕਿੱਲਿਆਂ ਦੇ ਟਿਲਟ ਵੀ ਕਰਕੇ ਦੇਖਣੀ ਜਿੱਥੇ ਗੋਲੀ ਪਈ ਵੀ ਹੈ, ਤੇ ਤੁਹਾਡੇ ਨਾਲ ਸਾਰਾ ਆਪਾਂ ਤਜਰਬਾ ਕਰਾਂਗੇ ਸ਼ੇਅਰ। ਆਜੋ ਵੀਡੀਓ 'ਚ ਬਣੇ ਰਹੋ, ਕਿਉਂਕਿ ਆਪਾਂ ਉਧਰਲੀ ਮੋਟਰ ਤੇ ਵੀ ਚੱਲਦੇ ਹਾਂ ਜਿੱਧਰ ਆਪਾਂ ਐਮੀ ਸਟਾਰ ਟੌਪ ਵਾਲਾ ਟੈਕਨੀਕਲ ਕੀਤਾ ਵਾ। ਆਜੋ ਚੱਲਦੇ ਹਾਂ। ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤਕਰੀਬਨ ਅੱਜ ਦਸ ਬਾਰਾਂ ਦਿਨ ਬਾਅਦ ਇੱਧਰ ਪਹੁੰਚਿਆ ਮੋਟਰ ਤੇ। ਇਹ ਆਪਣੇ ਬਾਬੇ ਨੇ ਜਿਹੜੀ ਪਹਿਲੀ ਮੋਟਰ ਲਾਈ ਸੀਗੀ ਉੱਧਰ, ਬਹੁਤ ਦਿਨਾਂ ਬਾਅਦ ਅੱਜ ਆ ਹੋਇਆ, ਨਹੀਂ ਤਾਂ ਆਪਣਾ ਉੱਧਰੋਂ ਹੀ ਮੁੜ ਹੋ ਜਾਂਦਾ। ਤੇ ਇੱਧਰ ਜੇ ਆਪਾਂ ਦੇਖਿਆ ਅੱਜ ਝੋਨਾ ਆਪਣਾ ਪੂਰਾ ਵਧੀਆ ਖੜਾ, ਬਾਬੇ ਨਾਨਕ ਦੀ ਕਿਰਪਾ ਏ। ਤੇ ਉੱਧਰ ਆਪਣੇ ਗਟੌਲੀ ਰੋਗ ਦੀ ਸਮੱਸਿਆ ਆਈ ਹੈ ਦੂਜੇ ਖੇਤਾਂ ਦੇ ਵਿੱਚ। ਇੱਧਰ ਝੋਨਾ ਜਿਹੜਾ ਠੀਕ ਠਾਕ ਖੜਾ, ਰੰਗ ਰੂਪ ਵੀ ਵਧੀਆ, ਹਰਿਆ ਭਰਿਆ ਖੜਾ ਤੇ ਜਿਹੜੇ ਦਾਣੇ ਵੀ ਪਕਾ ਵੱਲ ਵੱਧ ਰਹੇ ਆ। ਤੇ ਇੱਧਰ ਜਿਹੜਾ ਆਪਾਂ ਟੈਕਨੀਕਲ ਐਮੀ ਸਟਾਰ ਟੌਪ ਵਾਲਾ ਵਰਤਿਆ ਵਾ, ਯੋਕਸੀਸਟ੍ਰੋਬਿਨ ਪਲੱਸ ਡੈਫਕੋਨਾਜ਼ੋਲ ਵਾਲਾ। ਇੱਧਰ ਆਪਾਂ ਨੂੰ ਹਲੇ ਸਪਰੇਅ ਦੀ ਕੋਈ ਲੋੜ ਨਹੀਂ ਲੱਗਦੀ ਹੈਗੀ। ਉਸ ਦਿਨ ਆਪਾਂ ਇਹਦੇ 'ਚ ਤੇਲੇ ਵਾਲੀ ਵੀ ਪਾਤੀ, ਪਰ ਹੁਣ ਕੱਲ੍ਹ ਨੂੰ ਆਪਾਂ ਇੱਕ ਜਿਹੜਾ ਤਜਰਬਾ ਕੀਤਾ ਸੀ ਕੱਲ੍ਹ, ਆਪਾਂ ਕੱਲ੍ਹ ਵੀਡੀਓ ਪਾਈ ਵੀ ਆ ਉਹਦੀ, ਤੇ ਟਿਲਟ ਵਾਲਾ ਆਪਾਂ ਟਿਲਟ ਪਾਈ ਸੀਗੀ ਇੱਕ ਬੱਲ ਤੇ ਜਿਹਦੇ ਤੇ ਜ਼ਿਆਦਾ ਗਟੋਲੀ ਰੋਗ ਆਇਆ, ਉਹ ਵੀ ਆਪਾਂ ਜਾ ਕੇ ਦੇਖਦੇ ਨਾਲ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਨਾ ਉਧਰ ਇਸ ਵਾਰ ਮਤਲਬ ਕਿ ਪੰਜ ਕੁ ਕਿੱਲਿਆਂ ਤੇ galileo way ਕਰਕੇ ਦੇਖਣੀ ਆ। ਇੱਧਰ ਤਾਂ ਚਲੋ ਆਪਾਂ ਐਮੀ ਸਟਾਰ ਟੌਪ ਵਾਲਾ ਟੈਕਨੀਕਲ ਵਰਤਿਆ ਤੇ ਇੱਧਰ ਬਾਸਮਤੀ ਤੇ ਆਪਾਂ ਦੋਏ ਵਰਤ ਲਏ। ਪਹਿਲਾਂ ਆਪਾਂ ਇਹਦੇ ਤੇ ਐਮੀ ਸਟਾਰ ਟੌਪ ਵਾਲਾ ਕੀਤਾ ਸੀਗਾ, ਜਦੋਂ ਇਹਦੇ ਤੇ ਕੀਤਾ ਪਰਮਲ ਤੇ ਨਾਲ ਹੀ ਉੱਧਰ ਕਰਵਾਤੀ, ਤੇ ਨਾਲ ਆਪਾਂ ਉਹਦੇ ਤੋਂ ਹਫ਼ਤਾ ਕੁ ਹੋ ਗਿਆ ਉਦੋਂ galileo way ਵੀ ਕਰਾਈ ਆ, ਠੀਕ ਹੈ। ਕਿਉਂਕਿ ਅਕਸਰ ਹੀ ਆਪਾਂ ਜਦੋਂ ਵੀਡੀਓ 'ਚ ਦੇਖਦੇ ਆ, ਮਤਲਬ ਕਿ ਇੱਕ ਬੰਦਾ ਡਬਲ ਮਾਈਂਡ ਰਹਿੰਦਾ ਯਾਰ ਵੀ ਸਾਰਿਆਂ ਤੋਂ ਬੈਸਟ ਕਿਹੜਾ। ਇਸ ਵਾਰ ਆਪਾਂ ਇਹੀ ਨਤੀਜਾ ਕੱਢਣਾ, ਦੇਖਣਾ ਵੀ ਕਿਹੜਾ ਫੰਗੀਸਾਈਡ ਸਾਰਿਆਂ ਤੋਂ ਵਧੀਆ, ਵੀ ਐਮੀ ਸਟਾਰ ਟੌਪ ਵਾਲਾ ਟੈਕਨੀਕਲ ਵਧੀਆ ਜਾਂ galileo way ਵਾਲਾ ਵਧੀਆ, ਜਾਂ ਕੱਲੀ ਜਿਹੜੀ ਪ੍ਰੋਪੀਕੋਨਾਜ਼ੋਲ ਟਿਲਟ ਆ ਉਹ ਵੀ ਆਪਾਂ ਕਰਕੇ ਦੇਖਾਂਗੇ ਕਿੱਲੇ ਡੇਢ ਕਿੱਲੇ ਤੇ, ਉਹਦਾ ਵੀ ਆਪਾਂ ਕੱਢਾਂਗੇ ਨਤੀਜਾ। ਤੇ ਪੰਜ ਕੁ ਕਿੱਲੇ ਦੇ ਆਪਾਂ ਕੱਲ੍ਹ ਨੂੰ ਪਰਮਲ ਤੇ galileo way ਕਰਾਉਣੀ ਹੈ ਤੇ ਲਾਸਟ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਫਿਰ ਕਿਹੜਾ ਕੀ ਹਿਸਾਬ ਕਿਤਾਬ ਆ। ਕਿਉਂਕਿ ਯਾਰ ਆਪਾਂ ਮਤਲਬ ਕਿ ਜ਼ਿਆਦਾਤਰ ਪੇਡ ਪ੍ਰਮੋਸ਼ਨਾਂ ਹੁੰਦੀਆਂ ਸੋਸ਼ਲ ਮੀਡੀਆ ਤੇ, YouTube ਤੇ ਲਾ ਲਓ, ਤੇ ਆਪਾਂ ਤੇ ਅੱਜ ਤੱਕ ਨਾ ਪੇਡ ਪ੍ਰਮੋਸ਼ਨ ਕਿਸੇ ਦੀ ਕੀਤੀ ਹੈ ਨਾ ਆਪਾਂ ਕਰਨੀ ਹੈ। ਜਾਂ ਸਾਰੀਆਂ ਵੀਡੀਓ ਫੋਲ ਕੇ ਦੇਖ ਲਓ ਲਾਸਟ ਤੱਕ, ਕਿਤੇ ਵੀ ਆਪਾਂ ਕੋਈ ਇਦਾਂ ਨਹੀਂ ਕਿਹਾ ਹੈਗਾ। ਹਾਂ, ਆਪਾਂ ਤਾਂ ਆਪਣਾ ਤਜਰਬਾ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੀਦੀ ਵੀ ਆਹ ਚੀਜ਼ ਵਧੀਆ। ਹੁਣ ਉਹੀ ਤਜਰਬਾ ਇਸ ਵਾਰ ਆਪਾਂ ਆਪਣੇ ਖੇਤ ਦੇ ਵਿੱਚ ਕਰਕੇ ਦੇਖਣਾ। ਆਪਾਂ galileo way ਔਰ ਐਮੀ ਸਟਾਰ ਟੌਪ ਚੋਂ ਦੱਸਾਂਗੇ ਵੀ ਕਿਹੜਾ ਟੈਕਨੀਕਲ ਦੋਵਾਂ ਚੋਂ ਜ਼ਿਆਦਾ ਬੈਸਟ ਆ ਔਰ ਕਿਹੜਾ ਮਤਲਬ ਕਿ ਸਾਰੇ ਕਾਹੇ ਨੂੰ ਜਿਹੜਾ ਕੰਟਰੋਲ ਕਰਦਾ, ਜਿੱਦਾਂ ਸੀਤ ਬਲਾਈਟ ਲਾ ਲਓ, ਨੈਕ ਬਲਾਸਟ ਲਾ ਲਓ, ਲੀਫ ਬਲਾਸਟ ਲਾ ਲਓ, ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਬੈਕਟੀਰੀਅਲ ਬਲਾਸਟ ਆ ਉਹਨੂੰ ਜਿਹੜਾ ਕਿਹੜਾ ਵਧੀਆ ਤਰੀਕੇ ਨਾਲ ਕੰਟਰੋਲ ਕਰਦਾ, ਕਿਹੜਾ ਝੋਨਾ ਲਾਸਟ ਤੱਕ ਜਿਹੜਾ ਹਰਿਆ ਭਰਿਆ ਪੱਕੂਗਾ। ਕਿਉਂਕਿ ਮੌਸਮ ਤਾਂ ਚਲੋ ਇਸ ਵਾਰ ਜ਼ਿਆਦਾ ਬਾਰਿਸ਼ਾਂ ਕਰਕੇ ਖਰਾਬ ਰਿਹਾ, ਪਰ ਚਲੋ ਆਪਾਂ ਆਪਣੇ ਹਿਸਾਬ ਨਾਲ ਖਰਾਬ ਕਹਿੰਦੇ ਹਾਂ, ਕੀ ਪਤਾ ਵੀ ਕੁਦਰਤ ਦੇ ਹਿਸਾਬ ਨਾਲ ਜਾਂ ਝੋਨੇ ਦੇ ਹਿਸਾਬ ਨਾਲ ਇਹ ਮੌਸਮ ਇਹਦੇ ਵਾਸਤੇ ਠੀਕ ਹੀ ਆ ਜਾਂ ਵਧੀਆ ਹਿਸਾਬ ਤੋਂ ਆਉਣਾ, ਇਹ ਦੇਖੋ ਪ੍ਰਮਾਤਮਾ ਨੂੰ ਪਤਾ। ਬੰਦਾ ਤਾਂ ਆਪਣੇ ਹਿਸਾਬ ਦੇ ਨਾਲ ਮਤਲਬ ਕਿ ਨਤੀਜਾ ਕੱਢ ਲੈਂਦਾ ਵੀ ਇਹ ਚੀਜ਼ ਗਲਤ ਹੈ, ਇਹ ਚੀਜ਼ ਸਹੀ ਹੈ, ਪਰ ਜਿਹੜਾ ਨਤੀਜਾ ਹਮੇਸ਼ਾ ਹੀ ਕੁਦਰਤ ਦਾ ਇਨਸਾਨ ਤੇ ਉਲਟ ਹੁੰਦਾ। ਸੋ ਕੀ ਪਤਾ, ਚਲੋ ਮਹਾਰਾਜ ਨੇ ਜੋ ਕਰਨਾ ਵਧੀਆ ਹੀ ਕਰਨਾ। ਤੇ ਬਾਕੀ ਚਲੋ ਆਪਾਂ ਇਹੀ ਵਿਸ਼ ਕਰਦੇ ਹਾਂ ਵੀ ਵਧੀਆ ਹੀ ਹੋਵੇ, ਕਿਉਂਕਿ ਖੇਤੀਬਾੜੀ ਹੈ, ਇਹ ਕੁਦਰਤ ਨਾਲ ਜੁੜਿਆ ਵਾ ਧੰਦਾ ਹੈ ਤੇ ਖੁੱਲ੍ਹੇ ਅਸਮਾਨ ਥੱਲੇ ਹੋਣ ਵਾਲੀ ਚੀਜ਼ ਆ।
ਤੇ ਆਪਾਂ ਉਧਰ ਤੁਹਾਨੂੰ ਦਿਖਾਉਂਦੇ ਆ ਜਾ ਕੇ ਬਾਈ ਵੀ ਜਿਹੜਾ ਆਪਾਂ ਕੱਲ ਕੀਤਾ ਸੀਗਾ ਤਜਰਬਾ ਵੀ ਉਹ ਸਫਲ ਹੋਇਆ ਜਾਂ ਨਹੀਂ ਹੋਇਆ। ਆਜੋ ਚੱਲਦੇ ਆਪਾਂ, ਮਿਲਦੇ ਆ ਉਧਰ। ਲਓ ਵੀ ਬਾਈ, ਪਹੁੰਚ ਗਏ ਆਪਾਂ ਇੱਧਰ। ਇੱਥੇ ਇੱਕ ਬੱਲ ਤੇ ਆਪਾਂ ਨਿਸ਼ਾਨੀ ਲਾਈ ਸੀ ਟੇਪ ਵਾਲੀ, ਤੇ ਆਹ ਟੇਪ ਲੱਗੀ ਵੀ ਇਹਦੇ ਤੇ, ਸੈਲੋ ਟੇਪ। ਤੇ ਆਹ ਉਹ ਮੁੰਜਰ ਹੈ ਜਿਹਨੂੰ ਹਲਦੀ ਰੋਗ ਦੀ ਕੱਲ ਸਮੱਸਿਆ ਦਿਖ ਰਹੀ ਸੀ। ਆਪਾਂ ਇਹਦੇ ਤੇ ਟਿਲਟ ਪਾਈ ਸੀਗੀ। ਹੁਣ ਇੱਕ ਦਿਨ ਦੇ ਜਿੱਦਾਂ ਚਲੋ ਕਲੀਅਰ ਨਹੀਂ ਹੁੰਦੇ, ਪਰ ਮੈਨੂੰ ਬੱਲ ਪਹਿਲਾਂ ਨਾਲੋਂ ਜਿਹੜੀ ਥੋੜੀ ਜਿਹੀ ਐ ਵੀ ਮਤਲਬ ਕਿ ਜਿੱਦਾਂ ਹੋਰ ਬੱਲਾਂ ਹਰੀਆਂ ਭਰੀਆਂ, ਕੋਈ ਐਦਾਂ ਦਾ ਗਲਤ ਇਫੈਕਟ ਨਹੀਂ ਹੋਇਆ ਹੈਗਾ। ਤੇ ਥੋੜਾ ਜਿਹਾ ਜਿਹੜਾ ਹਲਦੀ ਦਾ ਕੁਝ ਵਿੱਚ ਆ ਦੇਖੋ ਵੀ ਜਿਹੜੇ ਮੁੰਜਰਾਂ, ਉਹ ਜਿਹੜੀ ਹਲਦੀ ਆ ਉਹ ਬਿਲਕੁਲ ਕਾਲੇ ਰੰਗ ਦੀ ਹੋ ਗਈ, ਕਿਉਂਕਿ ਜੇ ਇਹ ਮਤਲਬ ਕਿ ਪ੍ਰੋਪਰ ਪੀਲੀ ਰਹਿੰਦੀ ਆ ਫਿਰ ਅੱਗੇ ਦੀ ਅੱਗੇ ਜ਼ਿਆਦਾ ਫੈਲਦੀ ਆ ਤੇ ਇਹਦੇ ਚਾਂਸ ਹੁੰਦੇ। ਜਦੋਂ ਇਹ ਕਾਲੀ ਹੋ ਜਾਂਦੀ ਉਦੋਂ ਇਹ ਜਿਹੜੀ ਫੰਗਸ ਆ, ਫੰਗਸ ਦੇ ਸਪੋਰ ਆ ਉਹ ਡੈੱਡ ਹੋ ਜਾਂਦੇ ਆ ਜਦੋਂ ਇਹ ਬਲੈਕ ਹੋ ਜਾਂਦੀ ਆ। ਸੋ ਹਲੇ ਇੰਨੀ ਬਲੈਕ ਨਹੀਂ ਹੋਈ ਹੈਗੀ। ਤੇ ਆਪਾਂ ਤੇ ਉਧਰਲੀ ਸਾਈਡ ਆ ਸਾਹਮਣੇ ਜਿਹੜੇ ਖੇਤ ਆ, ਇਹਨਾਂ ਤੇ ਆਪਾਂ ਬਾਸਮਤੀ ਤੇ ਕੀਤੀ ਸੀਗੀ ਉਸ ਦਿਨ ਆਪਾਂ ਤੇ galileo way, ਤੇ ਉਹਦਾ ਰਿਜ਼ਲਟ ਚਲੋ ਉੱਥੇ ਤਾਂ ਕੋਈ ਗਟੌਲੀ ਰੋਗ ਤਾਂ ਹੈ ਨਹੀਂ ਸੀ। ਤੇ ਹੁਣ ਆਪਾਂ ਕੱਲ੍ਹ ਨੂੰ ਇਹਨਾਂ ਪੰਜ ਪੰਜ ਕੁ ਕਿੱਲਿਆਂ ਦੇ ਇੱਧਰ galileo way ਕਰਨੀ ਆ ਸਾਰਿਆਂ ਤੇ, ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਉਹਦਾ ਅੱਗੇ ਕੀ ਤਜਰਬਾ ਰਿਹਾ, ਕਿਉਂਕਿ ਆਪਾਂ ਤਜਰਬੇ ਵਾਸਤੇ ਹੀ ਐਤਕੀ ਕਰਨੀ ਆ। ਚਲੋ ਸਪਰੇਅ ਤਾਂ ਕਰਨੀ ਕਰਨੀ, ਕਿਉਂਕਿ ਮੌਸਮ ਥੋੜਾ ਜਿਹਾ ਮਤਲਬ ਕਿ ਹਿਊਮਿਡਿਟੀ ਵਾਲਾ ਜਾਂ ਮੌਸਮ ਦੇ ਵਿੱਚ ਜਿਹੜੀ ਸਿੱਲ ਹਲੇ ਤੱਕ ਨਹੀਂ ਗਈ ਹੈਗੀ, ਮੌਸਮ ਵਧੀਆ ਨਹੀਂ। ਤੇ galileo way ਆਪਣੀ ਲਿਆਂਦੀ ਪਈ ਆ, ਤੇ ਕੱਲ ਨੂੰ ਆਪਾਂ ਇਹਨੂੰ ਕਰਾਂਗੇ ਪੰਜ ਕਿੱਲੇ ਦੇ। ਨਾਲੇ ਤੁਹਾਨੂੰ ਰੇਟ ਦੱਸਦੇ ਵੀ ਇਹ ਕੀ ਰੇਟ ਆਈ ਆ। ਤੇ ਲੀਟਰ ਲੀਟਰ ਵਾਲੀ ਪੈਕਿੰਗ ਆ, ਤੇ ਆਪਾਂ ਆਹ ਤੇ ਹੋ ਗਈ ਦੋ ਲੀਟਰ, ਤੇ ਆਪਾਂ ਇੱਕ ਪੈਕਿੰਗ ਆਪਣੀ ਚਾਰ ਸੌ ਐਮ ਐਲ ਵਾਲੀ ਆ ਕਿੱਲੇ ਵਾਲੀ, ਤੇ ਉਹ ਵੀ ਆਹ ਹੈਗੀ ਆ galileo way। ਤੇ ਆਪਣੀ ਦੋ ਲੀਟਰ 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 ਵਾਲੀ ਪੈਕਿੰਗ ਹੈਗੀ ਆ, ਤੇ ਇੱਕ ਗੱਬੇ ਜਿਹੜੀ ਸੈਂਟਰ 'ਚ ਆ ਇਹ ਹੈਗੀ ਆਪਣੀ ਪੈਕਿੰਗ ਚਾਰ ਸੌ ਐਮ ਐਲ ਦੀ, ਆ ਤੁਸੀਂ ਦੇਖ ਸਕਦੇ ਹੋ। ਤੇ ਆਹ ਹੈਗੀ ਆਪਣੀ ਇੱਕ ਲੀਟਰ ਵਾਲੀ ਪੈਕਿੰਗ। ਹੁਣ ਆਪਾਂ ਤੁਹਾਨੂੰ ਇਹਦਾ ਦੇਖੋ ਰੇਟ ਦੀ ਬੜੀ ਕਨਫਿਊਜ਼ਨ, ਆਪਾਂ ਪਹਿਲਾਂ ਵੀਡੀਓ ਪਾਈ ਸੀ ਇੱਕ, ਤੇ ਉਹਦੇ 'ਚ ਬਹੁਤ ਭਰਾਵਾਂ ਨੇ ਜਿਹੜਾ ਪੁੱਛਿਆ ਵੀ ਬਾਈ ਕੀ ਰੇਟ ਮਿਲੀ ਹੈਗੀ। ਹਰੇਕ ਏਰੀਆ ਦਾ ਆਪੋ ਆਪਣਾ ਅਲੱਗ-ਅਲੱਗ ਰੇਟ ਆ, ਕਿਤੇ ਸੌ ਰੁਪਈਆ ਮਹਿੰਗੀ ਆ, ਕਿਤੇ ਸਸਤੀ ਆ। ਆਪਾਂ ਨੂੰ ਇਹ ਜਿਹੜੀ galileo way ਆ ਮਤਲਬ ਕਿ ਇਹ ਆਪਾਂ ਨੂੰ ਸੋਲਾਂ ਸੌ ਰੁਪਈਏ ਪਰ ਲੀਟਰ ਦੇ ਹਿਸਾਬ ਨਾਲ ਮਿਲੀ ਆ। ਤੇ ਆ ਜਿਹੜੀ ਛੋਟੀ ਪੈਕਿੰਗ ਆ ਇਹ ਥੋੜੀ ਜਿਹੀ ਆਪਾਂ ਨੂੰ ਮਹਿੰਗੀ ਪੈ ਜਾਂਦੀ ਆ, ਇਹ ਤਕਰੀਬਨ ਸੱਤ ਸੌ ਤੋਂ ਲੈ ਕੇ ਸੱਤ ਸੌ ਵੀਹ, ਸਾਢੇ ਸੱਤ ਸੌ ਰੁਪਏ ਤੱਕ ਚਾਰ ਸੌ ਐਮ ਐਲ ਵਾਲੀ ਪੈ ਜਾਂਦੀ ਆ। ਤੇ ਜਿਹੜੀ ਇੱਕ ਲੀਟਰ ਵਾਲੀ ਆ ਉਹ ਆਪਾਂ ਨੂੰ ਪੈ ਜਾਂਦੀ ਹੈ ਸੋਲਾਂ ਸੌ ਰੁਪਈਏ ਇੱਕ ਲੀਟਰ। ਠੀਕ ਹੈ, ਕਈ ਏਰੀਆ ਦੇ ਵਿੱਚ ਹੁਣ ਇਹਨੂੰ ਸਾਢੇ ਸੋਲਾਂ ਸੌ ਜਾਂ ਸਤਾਰਾਂ ਸੌ ਵੀ ਵੇਚੀ ਜਾਂਦੇ ਆ, ਹੋ ਸਕਦਾ ਕਿਤੇ ਅਠਾਰਾਂ ਸੌ ਵੀ ਹੋਵੇ, ਹੋ ਸਕਦਾ ਕਿਤੇ ਪੰਦਰਾਂ ਸੌ ਵੀ ਹੋਵੇ, ਕਿਉਂਕਿ ਦੇਖੋ ਇਹਨਾਂ ਚੀਜ਼ਾਂ ਦੇ ਵਿੱਚ ਹੁਣ ਬੜਾ ਓਹਲਾ ਪ੍ਰੋਪਰ ਰੇਟ ਜਾਂ ਮਤਲਬ ਕਿ ਕਹਿਣ ਦਾ ਮਤਲਬ ਸੇਮ ਰੇਟ ਕਿਸੇ ਵੀ ਏਰੀਆ ਦੇ ਵਿੱਚ ਨਹੀਂ ਮਿਲਦਾ ਕਿਸੇ ਵੀ ਦਵਾਈ ਦਾ। ਹਰੇਕ ਏਰੀਆ ਦੇ ਵਿੱਚ ਰੇਟ ਦਾ ਸੌ ਪੰਜਾਹ ਦਾ ਫਰਕ ਹੈ। ਜਿਹੜੇ ਆਪਣੇ ਅਦਰ ਕੰਪਨੀਆਂ ਦੇ ਟੈਕਨੀਕਲ ਆ, ਜਿਹੜੀਆਂ ਆਪਣੀਆਂ ਲੋਕਲ ਕੰਪਨੀਆਂ, ਉਹ ਟੈਕਨੀਕਲ ਥੋੜ੍ਹੇ ਜਿਹੇ ਆਪਾਂ ਨੂੰ ਸਸਤੇ ਦੇ ਦਿੰਦੀਆਂ।
ਤੇ ਜੇ ਆਪਾਂ ਬਾਏ ਨੇਮ ਜਿੱਦਾਂ ਹੁਣ ਇਹ ਕੋਰਟੇਵਾ ਦੀ ਆ, ਤੇ ਆਪਾਂ ਜੇ ਬਾਏ ਨੇਮ ਟੈਕਨੀਕਲ ਲੈਣਾ ਤਾਂ ਉੱਥੇ ਆਪਾਂ ਨੂੰ ਇਹ ਮੰਨ ਕੇ ਚੱਲੋ ਵੀ ਸੋਲਾਂ ਸੌ ਤੋਂ ਲੈ ਕੇ ਸਾਢੇ ਸਤਾਰਾਂ ਸੌ ਰੁਪਏ ਦੇ ਵਿੱਚ ਵਿੱਚ ਆਪਾਂ ਨੂੰ ਮਿਲ ਜਾਂਦੀ ਆ। ਹੋ ਸਕਦਾ ਕਿਤੇ ਜ਼ਿਆਦਾ ਮਤਲਬ ਕਿ ਬੰਦੇ ਕੋਲ ਸੇਲ ਹੋਵੇ ਜਾਂ ਜ਼ਿਆਦਾ ਕਿਸੇ ਕੋਲ ਡਿਸਟ੍ਰੀਬਿਊਟਰ ਹੋਵੇ, ਉੱਥੇ ਆਪਾਂ ਨੂੰ ਪੰਦਰਾਂ ਸੌ ਦੀ ਵੀ ਮਿਲ ਜੇ। ਹਰੇਕ ਏਰੀਆ ਦਾ ਆਪੋ ਆਪਣਾ ਰੇਟ ਆ। ਸੋ ਜਿਹੜੀ ਡੋਜ਼ ਹੈ ਇਹਦੀ ਡੋਜ਼ ਚਾਰ ਸੌ ਐਮ ਐਲ ਪਰ ਏਕੜ ਆ, ਇੱਕ ਲੀਟਰ ਆਪਾਂ ਢਾਈ ਕਿੱਲਿਆਂ ਤੇ ਕਰਨੀ ਆ। ਤੇ ਇਹ ਜਿਹੜੀ ਡੋਜ਼ ਆ ਆਪਣੇ ਕੋਲ ਛੇ ਕਿੱਲਿਆਂ ਦੀ ਡੋਜ਼ ਆ। ਕੱਲ੍ਹ ਨੂੰ ਆਪਾਂ ਜੇ ਲੇਬਰ ਆ ਗਈ ਟਾਈਮ ਨਾਲ ਤਾਂ ਕੱਲ੍ਹ ਨੂੰ ਆਪਾਂ ਛੇ ਕਿੱਲਿਆਂ ਤੇ galileo way ਕਰਾਵਾਂਗੇ। ਕਰਾਉਣ ਦਾ ਮਕਸਦ ਜਿੱਦਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਵੀ ਆਪਣਾ ਇਹੀ ਹੈ ਵੀ ਆਪਾਂ ਇੱਕ ਇਸ ਵਾਰ ਤਜਰਬਾ ਕਰਨਾ। ਉੱਧਰ ਸਾਰੇ ਝੋਨੇ ਤੇ ਆਪਣਾ ਜਿਹੜਾ ਐਮੀ ਸਟਾਰ ਟੌਪ ਵਾਲਾ ਟੈਕਨੀਕਲ ਹੋਇਆ ਵਾ ਤੇ ਇੱਧਰ ਆਪਾਂ galileo way ਵਾਲਾ ਕੀਤਾ। ਤੇ ਆਪਣੇ ਕੋਲ ਇੱਕ ਹੋਰ ਤੁਹਾਨੂੰ ਮੈਂ ਦਿਖਾਉਣਾ, ਆਪਾਂ ਢਾਈ ਕੁ ਕਿੱਲਿਆਂ ਤੇ ਇੱਕ ਲੀਟਰ ਟਿਲਟ ਵੀ ਕਰਨੀ, ਉਹ ਵੀ ਆਪਣੇ ਕੋਲ ਪਈ ਆ ਬਚੀ ਵੀ। ਆਹ ਹੈਗੀ ਆਪਣੇ ਕੋਲ ਟਿਲਟ, ਇਹ ਬਚੀ ਵੀ ਪਈ ਆ ਆਪਣੇ ਕੋਲ, ਤਕਰੀਬਨ ਇੱਕ ਲੀਟਰ ਆ। ਇਹਦੇ ਚੋਂ ਥੋੜ੍ਹੀ ਜਿਹੀ ਕੱਲ੍ਹ ਜਿਹੜੀ ਆਪਾਂ ਕੀਤਾ ਸੀ ਤਜਰਬਾ ਉਹੀ ਕੱਢੀ ਆ। ਤੇ ਇਹ ਆਪਾਂ ਕਰਾਂਗੇ ਇੱਕ ਲੀਟਰ ਢਾਈ ਕੁ ਕਿੱਲਿਆਂ ਤੇ। ਇਹਦਾ ਵੀ ਦੇਖਾਂਗੇ ਬੰਦੇ ਨੇ ਜਿੱਦਾਂ ਹੁਣ ਕਈਆਂ ਨੇ ਤਜਰਬੇ ਕੀਤੇ, ਆਪਾਂ ਵੀ ਕਰ ਲੈਣਾ ਵੀ ਗਟੌਲੀ ਰੋਗ ਤੇ ਇਹਦਾ ਕੱਲੀ ਦਾ ਹੈਗਾ ਮਤਲਬ ਕਿ ਰਿਜ਼ਲਟ ਵਧੀਆ, ਤੇ ਨਾ ਵੀ ਰਿਜ਼ਲਟ ਮਿਲਿਆ ਆਪਣੇ ਕੋਲ ਪਈ ਹੋਆ। ਸੋ ਮੈਂ ਸਾਰੇ ਭਰਾਵਾਂ ਨੂੰ ਇਹ ਵੀ ਤੁਸੀਂ ਲਿਆ ਕੇ ਇਸ ਚੀਜ਼ ਵੇਸਟ ਨਾ ਕਰਿਓ, ਪੈਸੇ ਖਰਾਬ ਨਾ ਕਰੋ। ਮੇਰੇ ਕੋਲ ਤਾਂ ਟਿਲਟ ਪਈ, ਆਪਾਂ ਤਾਂ ਤਜਰਬਾ ਕਰਕੇ ਦੇਖਣਾ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜਾ ਫੰਗੀਸਾਈਡ ਆ ਉਹਦਾ ਨੁਕਸਾਨ ਕੋਈ ਨਹੀਂ ਹੁੰਦਾ ਜੇ ਫਾਇਦਾ ਨਾ ਹੋਵੇ, ਠੀਕ ਆ। ਕਈ ਚੀਜ਼ਾਂ ਜਿਹੜੀਆਂ ਇਨਸੈਕਟੀਸਾਈਡ ਹੁੰਦੀਆਂ ਤੇ ਜਾਂ ਆਪਾਂ ਜਿੱਦਾਂ ਹੋਰ ਕੋਈ ਓਵਰਡੋਜ਼ ਜਾਂ ਚੀਜ਼ਾਂ ਜਾਂ ਬਿਨਾਂ ਮਤਲਬ ਦੇ ਵਰਤ ਲੈਂਦੇ, ਉਹ ਕਈ ਵਾਰ ਫਸਲ ਦਾ ਨੁਕਸਾਨ ਕਰ ਲੈਂਦੇ, ਪਰ ਜਿਹੜਾ ਫੰਗੀਸਾਈਡ ਹੁੰਦਾ, ਫੰਗੀਸਾਈਡ ਦਾ ਜੇ ਆਪਾਂ ਪ੍ਰੋਪਰ ਡੋਜ਼ ਪਾਈਏ ਤਾਂ ਇਹਦਾ ਨੁਕਸਾਨ ਕੋਈ ਨਹੀਂ ਹੈਗਾ। ਸੋ ਆਪਾਂ ਇਸ ਕਰਕੇ ਇਹਦਾ ਤਜਰਬਾ ਹੀ ਕਰਨਾ। ਇਹਨੂੰ ਵੀ ਆਪਾਂ ਢਾਈ ਕੁ ਕਿੱਲਿਆਂ ਤੇ ਪਾ ਕੇ ਦੇਖਾਂਗੇ ਤੇ ਇਹਨੂੰ ਪਾਵਾਂਗੇ ਆਪਾਂ ਜਿਹੜੀ galileo way ਆ ਆਪਣੇ ਛੇ ਕਿੱਲਿਆਂ ਤੇ ਕਰਾਂਗੇ। ਤੇ ਲਾਸਟ ਦੇ ਵਿੱਚ ਜਦੋਂ ਝੋਨਾ ਪੱਕਣ ਤੇ ਪਹੁੰਚ ਗਿਆ ਤੇ ਉਦੋਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਵੀ ਸਭ ਤੋਂ ਵਧੀਆ ਤਜਰਬਾ ਕਿਹੜੇ ਫੰਗੀਸਾਈਡ ਦਾ ਰਿਹਾ, ਐਮੀ ਸਟਾਰ ਟੌਪ ਦਾ ਰਿਹਾ ਜਾਂ galileo way ਦਾ ਰਿਹਾ, ਤੇ ਇੱਧਰ ਆਪਾਂ ਆਪਣਾ ਜੇ ਕਿ ਟਿਲਟ ਦਾ ਰਿਹਾ, ਠੀਕ ਆ। ਕਿ ਕਈ ਵਾਰ ਇਹ ਹੁੰਦਾ ਵੀ ਆਪਣਾ ਹੋ ਸਕਦਾ ਵੀ ਆਪਾਂ ਸਸਤੇ ਦੇ ਵਿੱਚ ਵੀ ਸਰ ਜਾਵੇ ਜੇ ਟਿਲਟ ਦਾ ਵੀ ਪ੍ਰੋਪਰ ਰਿਜ਼ਲਟ ਰਿਹਾ, ਜਾਂ ਫਿਰ ਇਹ ਵੀ ਪਤਾ ਲੱਗ ਜੂਗਾ ਵੀ ਇਹ ਚੀਜ਼ਾਂ ਮੌਸਮ ਤੇ ਡਿਪੈਂਡ ਕਰਦੀਆਂ ਕਿ ਕੰਪਨੀਆਂ ਦੇ ਵਿੱਚ ਫਰਕ ਹੈਗਾ ਵੀ ਵਾਕਈ ਜਿਹੜੇ ਟੈਕਨੀਕਲ ਆ ਉਹ ਕੰਮ ਕਰਦੇ ਆ। ਦੇਖੋ ਜੇ ਤਾਂ ਹੋਇਆ ਮੌਸਮ ਤੇ ਡਿਪੈਂਡ ਵੀ ਮੌਸਮ ਤਾਂ ਸਾਰੀ ਜੀਰੀ ਵਾਸਤੇ ਆਪਣੇ ਏਰੀਏ 'ਚ ਇੱਕ ਜਿਹਾ ਹੀ ਰਹਿਣਾ, ਹੋ ਸਕਦਾ ਦੂਜੇ ਏਰੀਏ 'ਚ ਹੋਰ ਹੋ ਸਕਦਾ, ਪਰ ਆਪਣੀ ਧਰਤੀ ਜਿੱਥੇ ਆਪਣੇ ਖੇਤ ਉੱਥੇ ਇੱਕ ਜਿਹਾ ਹੀ ਰਹੂਗਾ। ਜੇ ਉਰੇ ਮੌਸਮ ਇੱਕ ਜਿਹਾ ਰਹਿੰਦਾ ਫਿਰ ਪਤਾ ਲੱਗ ਜੂ ਵੀ ਸਾਰਾ ਝੋਨਾ ਜੇ ਕੋਈ ਨਾ ਫਰਕ ਪਿਆ ਵੀ ਟਿਲਟ ਵਾਲਾ ਵੀ ਉਦਾਂ ਹੀ ਪੱਕਿਆ ਤੇ ਐਮੀ ਸਟਾਰ ਟੌਪ ਵਾਲਾ ਵੀ ਉਦਾਂ ਹੀ ਪੱਕਿਆ, ਉਹਦੇ 'ਚ ਵੀ ਕੋਈ ਦਿੱਕਤ ਨਹੀਂ, galileo ਵਾਲਾ ਵੀ, ਫਿਰ ਆਪਾਂ ਕਹਾਂ ਵੀ ਕੋਈ ਫਰਕ ਨਹੀਂ ਬਾਈ, ਫਿਰ ਇੱਥੇ ਜਿਹੜਾ ਮੌਸਮ ਦਾ ਹੇਰ ਫੇਰ ਹੁੰਦਾ। ਸੋ ਬਾਕੀ ਐਂ ਵੀ ਫਰਕ ਕੰਪਨੀ ਦਾ ਹੁੰਦਾ ਵੀ ਜਿਹੜੇ ਬ੍ਰਾਂਡ ਆ ਜਾਂ ਬਾਏ ਨੇਮ ਕੰਪਨੀ ਆ ਉਹਨਾਂ ਤੇ ਲੋਕਾਂ ਦਾ ਥੋੜ੍ਹਾ ਜਿਹਾ ਭਰੋਸਾ ਬਣਿਆ ਵਾ, ਤੇ ਉਸ ਕਰਕੇ ਆਪਾਂ ਤੁਹਾਡੇ ਨਾਲ ਇਹ ਵੀ ਤਜਰਬਾ ਸ਼ੇਅਰ ਕਰਾਂਗੇ। ਸੋ ਮੇਰਾ ਵੀਰ ਵੀਡੀਓ ਹੋ ਜਾਣੀ ਲੰਬੀ ਤੇ ਆਪਾਂ ਮਿਲਾਂਗੇ ਕਿਸੇ ਅਗਲੀ ਵੀਡੀਓ ਵਿੱਚ। Thank you.